ਹੁਣ ਲੋਕੀ ਸਾਰੇ ਜਾ ਰਹੇ ਆ, ਉਹਨਾਂ ਨੂੰ ਪੁੱਛੋ ਕਿੱਧਰ ਜਾ ਰਹੇ ਹੋ, ਉਹ ਆਂਦੇ ਅਸੀਂ ਚੱਲੇ ਆ ਬਾਬੇ ਵਡਭਾਗ ਸਿੰਘ ਦੇ ਹੋਲੀਆਂ ਮਨਾਉਣ ਵਾਸਤੇ। ਕੋਈ ਆਂਦਾ ਜੀ ਅਸੀਂ ਮਾਤਾ ਜੀ ਦੇ ਚੱਲੇ ਆ ਮੰਦਿਰ ਤੇ ਹੋਲੀਆਂ ਮਨਾਉਣ ਵਾਸਤੇ। ਤੇ ਜਿਹੜੇ ਉਹ ਨਿਹੰਗ ਸਿੰਘਾਂ ਨੂੰ ਚਾਹੇ ਫੌਜ ਨੂੰ ਪੁੱਛਦੇ, ਉਹ ਆਂਦੇ ਅਸੀਂ ਚੱਲੇ anandpur sahib hola mohalla ਮਨਾਉਣ ਵਾਸਤੇ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਸਾਡੇ ਨਾਲ ਬਾਬਾ ਪ੍ਰਗਟ ਸਿੰਘ ਜੀ ਹੈਗੇ ਨੇ। ਸੋ ਜਿਸ ਤਰ੍ਹਾਂ ਕਹਿੰਦੇ ਨੇ ਨਿਹੰਗਾ ਸਿੰਘ ਦੇ ਬੋਲੇ ਹੁੰਦੇ ਨੇ, ਉਹਦੀਆਂ ਆਵਾਜ਼ਾਂ ਤੁਹਾਨੂੰ ਸੁਣਾਉਣਗੇ, ਦੂਜਾ ਹੋਲੇ ਮਹੱਲੇ ਦੀ ਵੀ ਗੱਲ ਕਰਨਗੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ, ਨਾਲੇ ਆਪਣੇ ਕਮੈਂਟ ਵੀ ਦਿਆ ਜੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਆ ਜੀ ਆਪ ਜੀ ਦੇ ਚੈਨਲ ਦਾ ਤੁਹਾਡਾ।
ਤੇ ਬਾਬਾ ਜੀ, hola mohalla ਜਿਹੜਾ ਆਪਾਂ ਕਹਿੰਦੇ ਹਾਂ ਵੀ ਹਰ ਸਾਲ ਆਪਾਂ ਮਨਾਉਣ ਜਾਂਦੇ ਹਾਂ, ਹੋਲੇ ਮਹੱਲੇ ਦਾ ਪ੍ਰਤੀਕ ਕੀ ਹੈਗਾ?
ਹੋਲੇ ਮਹੱਲੇ ਦਾ ਜੀ ਇਹ ਸੱਚ ਝੂਠ ਦੀ ਲੜਾਈ ਆ। ਜਿਹੜਾ ਹੋਲੇ ਮਹੱਲੇ ਦਾ ਜਿਹੜੀ ਹੋਲਕਾ ਸੀ ਉਹ ਗੁਰਮੁਖੋ ਪਿਆਰਿਓ,
ਨਹੀਂ, ਹੋਲਕਾ ਦਾ ਬਾਬਾ ਜੀ ਹੋਲੀ ਉਹਦਾ ਹੋਲੀ ਚ ਆ ਗਿਆ ਨਾ। ਮੈਂ ਹੋਲੇ ਮਹੱਲੇ ਦੀ ਗੱਲ ਕਰਦਾ ਵੀ ਹੋਲੇ ਮਹੱਲੇ ਦਾ ਮਤਲਬ ਕੀ ਹੈ, ਸੰਗਤਾਂ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਵੀ hola mohalla ਹੈ ਕੀ ਹੈ।
hola mohalla ਸਭ ਤੋਂ ਵੱਡੀ ਗੁਰਮੁਖੋ ਪਿਆਰਿਓ ਇਹ ਹੀ ਵਸਤੂ ਆ, ਜਿੰਨਾ ਵੀ ਖਾਲਸਾ ਅੰਮ੍ਰਿਤਧਾਰੀ ਆ, ਸਹਿਜਧਾਰੀ ਆ, ਉਹਨਾਂ ਨੂੰ ਇਹ ਪਤਾ ਹੋਵੇ ਵੀ ਸਾਡਾ ਪਿੰਡ sri anandpur sahib ਆ ਤੇ ਅਸੀਂ ਕਦੇ ਆਪਦੇ ਪਿੰਡ ਦੇ ਵਿੱਚ ਸਾਲ ਬਾਅਦ ਵੀ ਗਏ ਆ।
ਜੀ
ਕਈ ਤਾਂ ਜਾਂਦੇ ਆ ਵੀ ਅਨੰਦਪੁਰ ਸਾਹਿਬ ਦੇ ਵਾਸੀ ਆ, ਕਈ ਇਹੋ ਜਿਹੇ ਮਨੁੱਖ ਆ ਉਹ ਕਈ ਕਈ ਸਾਲ ਨਹੀਂ ਜਾਂਦੇ sri anandpur sahib.
ਜੀ ਜੀ ਜੀ
ਜਿਹੜੇ ਆਂਦੇ ਵੀ ਸਾਨੂੰ ਗੁਰੂ ਨੇ ਸਾਜਿਆ, ਉੱਥੋਂ ਨਿਵਾਜਿਆ ਖਾਲਸੇ ਨੂੰ, ਅਸੀਂ ਆਪਦੇ ਤਖਤ ਤੇ ਅਨੰਦਪੁਰ ਸਾਹਿਬ ਜਾ ਕੇ ਹੋਲੇ ਮਹੱਲੇ ਚੜ੍ਹਦੀ ਕਲਾ 'ਚ ਮਨਾਈਏ।
ਜੀ ਜੀ
ਜਿਵੇਂ ਕੋਈ ਗੁਲਾਮੀ ਦੀਆਂ ਬੇੜੀਆਂ ਪਾਈਆਂ ਲੋਕਾਂ ਦੇ ਗਲਾਂ ਦੇ ਵਿੱਚ, ਗਰੀਬ ਲੋਕ ਸੀ ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਨੇ ਤਰਸ ਕਰਕੇ ਕਿਹਾ ਵਾ, ਇਹ ਗਰੀਬ ਸਿੱਖੋ ਕੋ ਦੂੰ ਪਾਤਸ਼ਾਹੀ, ਯਾਦ ਰੱਖਣ ਹਮਰੀ ਗੁਰਿਆਈ। ਹੋਲੀ ਮਹੱਲੇ ਤੇ ਹੋਲੀ ਦਾ ਗੁਰਮੁਖੋ ਪਿਆਰੋ ਇਹ ਹੀ ਬਣਦਾ, ਇੱਕ ਡਿੱਗੀ ਹੋਈ ਕਲਾ ਤੋਂ ਚੜ੍ਹਦੀ ਕਲਾ ਦਾ ਪ੍ਰਤੀਤ ਰੱਖਣਾ, ਵੀ ਕੋਈ ਵੀ ਕੰਮ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਤੇ ਗੁਰੂ ਦੇ ਹੁਕਮ 'ਚ ਸਮਝਣਾ।
ਬਾਬਾ ਜੀ, ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਨਿਹੰਗਾ ਸਿੰਘਾਂ ਦੇ ਬੋਲੇ ਹੁੰਦੇ ਨੇ, ਬੜੇ ਗਰਜਵੇਂ ਹੁੰਦੇ ਨੇ ਤੇ ਕੜਕਦੀ ਆਵਾਜ਼ ਵਿੱਚ ਹੁੰਦੇ ਨੇ। ਹੋਲੇ ਨਿਹੰਗਾ ਸਿੰਘਾਂ ਦੇ ਜਿਹੜੇ ਬੋਲ ਹੁੰਦੇ ਨੇ, ਸ਼ੁਰੂਆਤ ਤੋਂ ਕਰ ਲਈ ਆਪੇ, ਸ਼ੁਰੂਆਤ ਕਿੱਥੋਂ ਹੁੰਦੇ ਆ?
ਹਾਂਜੀ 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 ਗੁਰਮੁਖੋ ਪਿਆਰਿਓ, ਸ਼ੁਰੂਆਤ ਇੱਥੋਂ ਹੀ ਆਪਾਂ ਵੇਖੋ, ਜਿਹੜੇ ਸਾਡੇ ਕੋਲੇ ਆਮ ਲੋਕ ਇਹਨਾਂ ਨੂੰ ਕਾਕਾ, ਕਿਸੇ ਨੇ ਛੋਰਾ, ਕਿਸੇ ਨੇ ਬੱਚਾ ਕਹਿ ਕੇ ਕਿਸੇ ਨੇ ਕਿਸ ਤਰ੍ਹਾਂ ਆਵਾਜ਼ ਮਾਰਨੀ ਆ।
ਜੀ।
ਨਿਹੰਗ ਸਿੰਘ ਇਹਨਾਂ ਨੂੰ ਭਝੰਗ ਆਂਦੇ ਆ, ਭਝੰਗੀ ਸਿੰਘ।
ਕਿਹਨੂੰ ਬਾਬਾ ਜੀ?
ਆ ਜਿਹੜੀ ਫੌਜ ਤੁਹਾਡੇ ਕੋਲੇ ਲਾਡਲੀ ਖੜੀ ਆ।
ਆਹ ਫੌਜ ਖੜੀ ਹੈ ਸਾਹਮਣੇ, ਇਹਨੂੰ ਭੁਜੰਗੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਕਹਿੰਦੇ ਭਝੰਗੀ ਸਿੰਘ। ਭਝੰਗ ਹੁੰਦਾ ਸੱਪ, ਸੱਪ ਵਾਂਗੂ ਗੁਰਮੁਖੋ ਪਿਆਰਿਓ ਆ ਚੜ੍ਹਦੀ ਕਲਾ ਦੇ ਵਿੱਚ ਫੁਕਾਰੇ ਮਾਰਦੀ ਇਹ ਫੌਜ, ਤੇ ਇਹ ਗੁਰਮੁਖ ਚੜ੍ਹਦੀ ਕਲਾ ਦੇ ਨਾਲ ਇਹ ਭਝੰਗੀ ਸਿੰਘ ਆ ਸਾਡੇ ਕੋਲੇ।
ਜੀ ਜੀ ਜੀ
ਫੇਰ ਜਿੰਨੇ ਵੀ ਸਾਡੇ ਕੋਲੇ ਕੋਈ ਸ਼ਸਤਰ, ਬਸਤਰ, ਅਸਤਰ, ਉਹਨਾਂ ਦੇ ਵੱਖ-ਵੱਖ ਬੋਲੇ ਆ। ਜਿਵੇਂ ਹੁਣ ਲੋਕੀ ਸਾਰੇ ਜਾ ਰਹੇ ਆ, ਉਹਨਾਂ ਨੂੰ ਪੁੱਛੋ ਕਿੱਧਰ ਜਾ ਰਹੇ ਹੋ, ਉਹ ਆਂਹਦੇ ਅਸੀਂ ਚੱਲੇ ਆ ਬਾਬੇ ਵਡਭਾਗ ਸਿੰਘ ਦੇ ਹੋਲੀਆਂ ਮਨਾਉਣ ਵਾਸਤੇ। ਕੋਈ ਆਂਦਾ ਜੀ ਅਸੀਂ ਮਾਤਾ ਜੀ ਦੇ ਚੱਲੇ ਆ ਮੰਦਿਰ ਤੇ ਹੋਲੀਆਂ ਮਨਾਉਣ ਵਾਸਤੇ। ਤੇ ਜਿਹੜੇ ਉਹ ਨਿਹੰਗ ਸਿੰਘਾਂ ਨੂੰ ਚਾਹੇ ਫੌਜ ਨੂੰ ਪੁੱਛਦੇ, ਉਹ ਆਂਹਦੇ ਅਸੀਂ ਚੱਲੇ anandpur sahib hola mohalla ਮਨਾਉਣ ਵਾਸਤੇ।
ਖਾਲਸਾ ਜੀ, ਹੁਣ ਇਹ ਤਾਂ ਤੁਸੀਂ ਦੱਸਤਾ ਵੀ ਪ੍ਰਤੀਕ ਹੋਲੇ ਮਹੱਲੇ ਦਾ ਮਤਲਬ ਕੀ ਹੁੰਦਾ ਹੈ। ਹੁਣ ਤੁਸੀਂ ਆਪਾਂ ਫਿਰ ਦੁਬਾਰਾ ਉੱਥੇ ਹੀ ਆ ਜਾਈਏ ਵੀ ਜਿਹੜੇ ਨਿਹੰਗਾ ਸਿੰਘ ਦੇ ਬੋਲੇ ਹੁੰਦੇ ਨੇ, ਉਹ ਫਿਰ ਦੁਬਾਰਾ ਸ਼ੁਰੂ ਕਰੋ।
ਹਾਂਜੀ ਹਾਂਜੀ ਹਾਂਜੀ।
ਨਿਹੰਗਾ ਸਿੰਘ ਦੇ ਕੜੇ ਨੂੰ ਕੀ ਕਹਿੰਦੇ ਹੈਗੇ ਆ, ਜਾਂ ਮਤਲਬ ਕਿ ਹੱਥ ਨੂੰ ਕੀ ਕਹਿੰਦੇ ਆ, ਚਾਹ ਨੂੰ ਕੀ ਕਹਿੰਦੇ ਆ?
ਬੋਲਿਆਂ ਬਾਰੇ। ਹਾਂਜੀ। ਕਹਿੰਦੇ ਆ ਚਾਹ ਬਾਬਾ ਜੀ ਢਿੱਡ ਫੂਕਣਾ ਕਹਿੰਦੇ ਚਾਹ ਨੂੰ।
ਚਾਹ ਨੂੰ ਦੱਸ ਦਿਓ। ਬਾਬਾ ਜੀ ਵਾਰੀ ਵਾਰੀ ਤੁਸੀਂ ਨਾ ਉਦਾਹਰਨ ਦੇ ਕੇ ਅੱਗੇ ਦੱਸਦੇ ਰਹੋ।
ਹਾਂ ਜੀ, ਇਹ ਜਿਵੇਂ ਚਾਹ ਨੂੰ ਢਿੱਡ ਫੂਕਣਾ ਕਹਿ ਦਿੱਤਾ, ਗੁਰਮੁਖੋ ਕੜਛੀ ਨੂੰ ਦਿਆਲਕੁਰ ਕਹਿ ਦਿੱਤਾ। ਦਿਆਲਕੁਰ ਜਿਹੜੀ ਕੜਛੀ ਲੰਗਰ ਦੇ ਵਿੱਚ ਵਰਤਦੇ ਪਏ ਆ, ਉਹਨੂੰ ਆਂਦੇ ਦਿਆਲਕੁਰ।
ਅੱਛਾ।
ਹਾਂਜੀ, ਦਿਆਲਕੁਰ ਤੋਂ ਬਾਅਦ ਜਿਹੜੀ ਮੱਕੀ ਆ ਉਹਦਾ ਪ੍ਰਸ਼ਾਦਾ ਤਿਆਰ ਹੋ ਗਿਆ ਤੇ ਉਹਨਾਂ ਨੂੰ ਕਹਿਣਾ ਜੀ ਇਹ ਅੱਜ ਬਸੰਤ ਕੁਰ ਦਾ ਗੱਫਾ ਤਿਆਰ ਹੋਇਆ। ਅੱਜ ਬਸੰਤੀ, ਬਸੰਤ ਕੌਰ ਕਿਉਂ ਬਸੰਤੀ ਉਹਦਾ ਰੰਗ ਹੁੰਦਾ ਤੇ ਉਹਦੇ ਹਿਸਾਬ ਦੇ ਨਾਲ ਗੁਰਮੁਖੋ ਪਿਆਰਿਓ ਬਸੰਤ ਕੁਰ ਦਾ ਲੰਗਰ ਤਿਆਰ ਹੋਇਆ ਅੱਜ ਜਿਹੜਾ ਚੜ੍ਹਦੀ ਕਲਾ ਦੇ ਨਾਲ। ਉਦੋਂ ਇਹ ਕਹਿਣਾ ਹਲਦੀ ਪਾਤੀ ਤੇ ਉਹਨੂੰ ਕਹਿ ਦੇਣਾ ਸਬਜ਼ੀ ਦੇ ਵਿੱਚ ਰੂਪ ਕੌਰ ਆ, ਲੂਣ ਪਾਤਾ ਤੇ ਉਹਨੂੰ ਕਹਿ ਦਿੱਤਾ ਇਹ ਸਰਬ ਰਸ ਆ, ਇਹ ਸਰਬ ਰਸ ਆ। ਤੇ ਗੱਫਾ ਪਾਣੀ ਵਧੀਆ ਆਨੰਦ ਦੇ ਨਾਲ ਛਕਦਾ ਵਾ ਸਿੱਖ। ਗੁਰਮੁਖੋ ਘੋੜਾ ਆ ਗਿਆ ਤੇ ਉਹਨਾਂ ਨੇ ਕਹਿਤਾ ਜੀ ਆ ਸਾਡਾ ਰਾਕੀ ਆ ਗਿਆ ਸਿੰਘਾਂ ਨੇ ਵੀ ਰਾਕੀ ਦੇ ਉੱਤੇ ਸਵਾਰਾ ਕੀਤਾ ਫੌਜ ਨੇ ਤੇ ਰਾਕੀ ਕਹਿ ਕੇ ਉਹਨੂੰ ਆ ਵੀ ਰਾਕੀ।
ਕਿਉਂ ਕਹਿੰਦੇ ਬਾਬਾ?
ਇਹ ਗੁਰਮੁਖੋ ਪਿਆਰਿਓ ਇਹ ਜਿਹੜੀਆਂ ਉੱਡ ਜਾਣ ਵਾਲੀਆਂ ਚੀਜ਼ਾਂ ਜਿਨ੍ਹਾਂ ਨੂੰ ਫਰਿਸ਼ਤੇ ਆਖਿਆ, ਇਹਨਾਂ ਤੋਂ ਹੀ ਗੁਰਮੁਖੋ ਪਿਆਰਿਓ।
ਐਵੇਂ ਤਾਂ ਨਹੀਂ ਜਿਵੇਂ ਇਰਾਕ ਦੇਸ਼ ਵੱਜਦਾ
ਵਾਹ ਜੀ ਉਹ ਹਾਂਜੀ ਹਾਂਜੀ, ਇਹ ਉੱਡਦੇ ਸੀ ਜਿਹੜੇ ਘੋੜੇ ਸੀ, ਇਹਨਾਂ ਨੂੰ ਖੰਭ ਲੱਗੇ ਹੁੰਦੇ ਸੀ, ਹੁਣ ਵੀ ਘੋੜੇ ਉੱਡਦੇ ਆ।
ਜੀ ਜੀ।
ਬਾਬਾ ਜੀ ਇਹ ਪੌਣ ਆ, ਇਹ ਜਿਹੜੇ ਪੌਣ ਦੇ ਵਿੱਚ ਸਵਾਰ ਹੋ ਜਾਂਦੇ ਜਿਹੜੇ ਘੋੜੇ ਗੁਰੂ ਦੇ। ਇਹਦੇ ਵਿੱਚ ਰਗੜਾ ਲਾਇਆ ਨਿਹੰਗ ਸਿੰਘ ਨੇ, ਉਹਨੇ ਕਿਹਾ ਸਲੋਤਰ ਸਲੋਤਰ ਸੁਨਹਿਰਾ ਤੇ ਟਿੰਡ ਜੀ, ਸੁਣੋ ਬਾਬਾ ਨਿਹੰਗ ਸਿੰਘ ਜੀ, ਜਿੱਥੇ ਬਾਹੋਂ ਤੇ ਬੰਨ ਦੋਗੇ ਪਿੰਡ ਜੀ। ਗੁਰਮੁਖੋ ਪਿਆਰਿਓ ਇਹੋ ਜਿਹੇ ਵਰਦਾਨ ਬਾਬਾ ਦੀਪ ਸਿੰਘ ਦਾ ਖੂਹ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਸਤਿਗੁਰਾਂ ਨੇ ਗੁਰਮੁਖੋ ਪਿਆਰਿਓ ਇਹ ਸਾਰੇ ਜਿਹੜੇ ਸ਼ਬਦ ਆ ਉਹਨਾਂ ਦੇ ਗੁਰਮੁਖੋ ਹਜ਼ੂਰੀ ਦੇ ਵਿੱਚ ਹੀ ਉਚਾਰਨ ਹੋਏ ਆ ਗੁਰੂ ਦੇ। ਜੇ ਅੱਜ ਵੀ ਰਗੜੇ ਪਾਣੀ ਚੱਲਦੇ ਆ, ਅੱਜ ਵੀ ਲਾਡਲੀਆਂ ਫੌਜਾਂ ਗੁਰਮੁਖੋ ਦੇਗਾਂ ਪਾਣੀ ਛਕ ਕੇ ਘੋੜਿਆਂ ਦੀ ਅੱਜ ਜਿਹੜੀ ਨਿਹੰਗਾਂ ਸਿੰਘਾਂ ਦੀ ਦੇਣ ਆ ਇਹ ਬਹੁਤ ਵੱਡੀ ਆ, ਇਹਦੀ ਕੋਈ ਦੇਣ ਦੇ ਨਹੀਂ ਸਕਦਾ। ਸਾਰੀ ਗਰਮੀ ਘੋੜਿਆਂ ਦੇ ਉੱਤੇ ਆਪਦੇ ਪਿੰਡੇ ਤੇ ਹੰਡਾਉਣੀ।
ਬਾਬਾ ਜੀ ਤੁਹਾਡੀ ਗੱਲ ਮੈਂ ਸੁਣ ਰਿਹਾ ਸਾਰੀ।
ਹਾਂਜੀ।
ਬਾਬਾ ਜੀ ਉਹ ਗੱਲ ਕਰੀਏ ਜਿਹੜੀ ਮੈਂ ਗੱਲ ਸ਼ੁਰੂ ਕੀਤੀ।
ਅੱਛਾ ਅੱਛਾ, ਉਹ ਫਿਰ
ਜਿਵੇਂ ਨਿਹੰਗ ਸਿੰਘ ਜਥੇਦਾਰ ਝਟਕਾ ਖਾਂਦੇ ਹੈਗੇ ਨੇ, ਉਹਨੂੰ ਕੀ ਕਹਿੰਦੇ ਆ?
ਹਾਂਜੀ ਹਾਂਜੀ ਹਾਂਜੀ। ਗੁਰਮੁਖੋ ਚਟੰਗਾ ਝਟਕਾ ਦਿੱਤਾ ਵਾ, ਚਟੰਗਾ ਕਹਿ ਦਿੱਤਾ ਬੱਕਰੇ ਨੂੰ।
ਬੱਕਰਾ ਅੱਜ ਵੀ ਚਟੰਗਾ ਝਟਕਾ ਤੇ ਤਿਲਕ ਲਾਇਆ।
ਅੱਛਾ।
ਗੁਰਮੁਖੋ ਪਿਆਰੋ, ਜਿਹੜੀਆਂ ਫੌਜਾਂ ਆਉਂਦੀਆਂ ਡਲੇ ਪਾਣੀ ਛਕਦੀਆਂ। ਕਈ ਮੇਰੇ ਵੀਰ ਬੜਾ ਸ਼ੰਕਾ ਵੀ ਕਰਦੇ ਉਹਨਾਂ ਦੇ ਵੀ ਆ ਹੋਣਾ ਚਾਹੀਦਾ, ਕੋਈ ਆਂਦੇ ਨਹੀਂ ਹੋਣਾ ਚਾਹੀਦਾ। ਦੋਤਾ ਜੀ ਚ ਦੁਨੀਆ ਪਈ ਆ। ਪਰ ਗੁਰਮੁਖੋ ਇਹ ਨਾ ਕਿਹਾ ਕਰੋ, ਜੇ ਤੁਹਾਡੀ ਆਰਮੀ ਬਾਰਡਰ ਦੇ ਉੱਤੇ ਮਿਲਟਰੀ ਲੱਗੀ ਆ, ਇਹ ਜਿਹੜੀ ਨਿਹੰਗ ਸਿੰਘ ਫੌਜ ਆ, ਇਹ ਇੱਕ ਮਿਲਟਰੀ ਆ, ਕੋਈ ਤਨਖਾਹ ਨਹੀਂ ਲੈਂਦੀ ਕਿਸੇ ਤੋਂ।
ਜੀ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਿੱਤਾ ਹੋਇਆ ਸਿਧਾਂਤ, ਵਿਖਾਏ ਹੋਏ ਸਿਧਾਂਤ ਦੇ ਉੱਤੇ ਚੱਲਦੀ ਆ। ਜਿਵੇਂ ਗੁਰੂ ਕੇ ਨਿਸ਼ਾਨ ਲੈ ਕੇ ਨਿਹੰਗ ਸਿੰਘ ਚੱਲਦੇ ਆ, ਨਗਾਰੇ ਲੈ ਕੇ ਚੱਲਦੇ ਆ, ਗੁਰੂ ਦੇ ਘੋੜੇ ਲੈ ਕੇ ਚੱਲਦੇ ਆ ਗੁਰਮੁਖੋ, ਉਸ ਤਰ੍ਹਾਂ ਹੀ ਫਿਰ ਦੌੜਾਂ ਕਰਾਉਂਦੇ ਆ।
ਜੀ। ਜੀ। ਜੀ।
ਗੁਰੂ ਸਾਹਿਬ ਦਾ ਪੁਰਾਤਨ ਵਿਰਸਾ ਸੰਭਾਲਿਆ ਤੇ ਨਿਹੰਗ ਸਿੰਘ ਖਾਲਸਾ ਫੌਜ ਨੇ ਸੰਭਾਲਿਆ। ਗੁਰੂ ਦੇ ਪਿਆਰਿਓ, ਇਹ ਬਿਨਾਂ ਤਨਖਾਹ ਤੋਂ ਫੌਜ ਆ, ਜਿਹੜੀ ਲਾਡਲੀ ਫੌਜ ਆ ਗੁਰੂ ਕਾ ਖਾਲਸਾ। ਅੱਜ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਇਹਨਾਂ ਭੁਝੰਗੀਆਂ ਨੂੰ ਸਾਖੀਆਂ ਸੁਣਾਉਂਦੇ ਆ, ਇਤਿਹਾਸ ਸੁਣਾਉਂਦੇ ਆ ਤੇ ਭੁਝੰਗੀ ਨੇਕਾ ਤਿਆਰ ਹੋਈ ਜਾਂਦੇ ਗੁਰੂ ਦੇ ਅੰਮ੍ਰਿਤਧਾਰੀ।
ਬਾਬਾ ਜੀ, ਜਿਹੜੇ ਬੋਲੇ ਸੀਗੇ, ਬੋਲੇ ਵਿੱਚ ਤੁਸੀਂ ਫਿਰ ਤੁਸੀਂ ਗੱਲ ਨੂੰ ਬੋਲੇ ਜਿਵੇਂ ਦਾਲ ਨੂੰ ਕੀ ਕਹਿੰਦੇ ਆ?
ਬੋਲੇ ਮੇਰਾ ਧਿਆਨ ਜਿਹੜਾ ਨਾ ਅੱਜ। <laughs> ਗੁਰੂ ਕੋ ਪਿਆਰਿਓ, ਇਹ ਬਾਬਾ ਜੀ ਲਿਆਉਂਦੇ ਮੋੜ ਮੋੜ ਕੇ ਦਾਲ, ਇਹ ਚੀਜ਼ਾਂ। ਇਹ ਜਦੋਂ ਨਾ ਧੁਰੋਂ ਹੀ ਜਿਹੜੇ ਜਿਹੜੇ ਬਚਨ ਆਉਂਦੇ ਅਸੀਂ ਛੱਡੀ ਜਾਂਦੇ ਆ। ਅਸੀਂ ਤਾਂ ਆਪਦੇ ਕੋਲੋਂ ਕੋਈ ਵੀ ਨਹੀਂ ਕੱਢਦੇ ਪਏ। ਕਿਉਂ ਨਹੀਂ ਕੱਢਦੇ ਪਏ? ਵੀ ਜੋ ਵੀ ਇਹ ਅਕਾਲ ਪੁਰਖ ਵਾਹਿਗੁਰੂ ਨੇ ਕਿਸੇ ਨੂੰ ਆਵਾਜ਼, ਕਿਸੇ ਨੂੰ ਬੋਲ ਬਾਲਾ, ਇਹ ਬੋਲ ਬਾਲੇ ਗੁਰਮੁਖੋ ਬੇਅੰਤ ਹਨ, ਹਰ ਚੀਜ਼ ਦੇ ਬੋਲ ਬਾਲੇ ਆ। ਜਿਵੇਂ ਹੁਣ ਤੁਹਾਨੂੰ ਅੱਗੇ ਗੁਰਮੁਖੋ ਪਿਆਰਿਓ ਸਲੋਤਰ ਸੁਨਹਿਰਾ ਦੱਸਿਆ ਸੀ, ਉਹਦੇ ਨਾਲ ਹੀ ਆ ਜਿਹੜਾ ਸਾਡੇ ਕੋਲੇ ਸ਼ਾਸਤਰ ਆ, ਇਹਨੂੰ ਕੀ ਆਖਦੇ ਆ?
ਜੀ।
ਜੇ ਇਹ ਡਾਂਗ ਹੋਵੇ ਇਹਨੂੰ ਪਟਵਾਰਨ ਕਹਿ ਦਿੰਦੇ ਆ। ਆਹ ਸੂਆ ਲੱਗ ਜਾਵੇ ਤਾਂ ਇਹਨੂੰ ਤਹਿਸੀਲਦਾਰ ਕਹਿੰਦੇ ਆ।
ਜੀ।
ਆਹ ਖੁੰਡੇ ਦੇ ਉੱਤੇ ਮੋੜ ਪੈ ਜਾਵੇ ਤੇ ਇਹਨੂੰ ਕਾਨੂੰਗੋ ਕਹਿੰਦੇ ਆ। ਗੁਰਮੁਖੋ ਇਸ ਤਰ੍ਹਾਂ ਕਰਕੇ ਜਿਹੜੇ ਖਾਲਸੇ ਦੇ ਬੋਲੇ ਆ, ਉਹ ਬੇਅੰਤ ਬੋਲੇ ਆ। ਹਰ ਚੀਜ਼ ਦੇ ਵਿੱਚ ਜਲ ਆ, ਉਹਨੂੰ ਪਾਣੀ ਨੂੰ ਜਲ ਕਹਿਤਾ, ਦੁੱਧ ਨੂੰ ਸਮੁੰਦਰ ਕਹਿਤਾ, ਬਾਟੇ ਨੂੰ ਵਿਹੜਾ ਕਹਿਤਾ, ਗਲਾਸ ਨੂੰ ਗੁਰਮੁਖੋ ਪਿਆਰਿਓ ਬੇਪਰਤੀਤਾ ਕਹਿ ਦਿੱਤਾ।
ਖਾਲਸਾ ਜੀ, ਜਿਹੜੀ ਨਿਹੰਗਾ ਸਿੰਘਾਂ ਦੇ ਕੋਲ ਜੀਪ ਹੁੰਦੀ ਉਹਨੂੰ ਕੀ ਕਹਿੰਦੇ ਆ?
ਹਾਂਜੀ ਹਾਂਜੀ, ਇਹ ਬਾਬਾ ਜੀ ਖਾਲਸੇ ਦੇ ਸਾਰੇ ਉੱਡਣ ਪਟੋਲੇ ਆ।
ਉਹਨੂੰ ਕੀ ਕਹਿੰਦੇ ਆ? ਅੱਛਾ, ਉੱਡਣ ਪਟੋਲਾ।
ਹਾਂ, ਉੱਡਦੇ ਆ ਜੀ ਇਹ।
ਇਹ ਆਮ ਬੰਦੇ ਨੇ ਕਹਿਣਾ ਪਤਾ ਨਹੀਂ ਉੱਡਣ ਪਟੋਲਾ ਕੀ ਹੈਗਾ।
ਚੀਜ਼ ਆ। ਹਾਂਜੀ ਹਾਂਜੀ, ਇਹ ਸਾਡੇ ਕੋਲੇ ਉੱਡਣ ਪਟੋਲਾ। ਅੱਗੇ ਵੀ ਅਸੀਂ ਬੜੇ ਗੁਰਮੁਖੋ ਪਿਆਰਿਓ ਚੱਲਦੀਆਂ ਕਾਫੀ ਰੀਲਾਂ ਸਾਡੀਆਂ, ਉਹਦੇ ਵਿੱਚ ਜਿਵੇਂ ਦੱਸਿਆ ਸੀ ਰੇਲ ਗੱਡੀ ਬਾਰੇ ਵੀ ਦੱਸਿਆ ਸੀ ਤੁਹਾਨੂੰ।
ਰੇਲ ਗੱਡੀ ਦਾ ਕੀ ਹੈਗਾ?
ਰੇਲ ਗੱਡੀ ਇਸ ਤਰ੍ਹਾਂ ਜੀ, ਉਹ ਜਿਹੜੀ ਇੰਜਣ ਹੁੰਦਾ ਉਹਨੂੰ ਨਿਹੰਗ ਸਿੰਘ ਤੇਜਾ ਸਿੰਘ ਆਂਦੇ ਆ।
ਤੇਜਾ ਸਿੰਘ।
ਤੇਜਾ ਸਿੰਘ, ਤੇਜਾ ਸਿੰਘ ਆਂਦੇ ਆ। ਤੇ ਜਿਹੜੀ ਮਗਰ ਡੱਬੇ ਹੁੰਦੇ ਆ ਉਹਨੂੰ ਭੂਤਨੀ ਆਂਦੇ ਆ।
ਜੀ।
ਫੇਰ ਕੀ ਨਿਹੰਗਾ ਸਿੰਘਾਂ ਦੀ ਰਿਸ਼ਤੇਦਾਰੀ ਬਣ ਜਾਂਦੀ, ਬੜਾ ਗੂੜਾ ਸਰਬੰਧ ਬਣ ਜਾਂਦਾ ਉਹਨਾਂ ਦਾ ਜੀ।
ਅੱਛਾ।
ਇਉਂ ਬਣ ਜਾਂਦਾ, ਉਹ ਆਂਦਾ ਵੀ ਬਾਬਾ ਜੀ ਤੁਸੀਂ ਇੱਥੇ ਕਿਰਾਇਆ ਨਹੀਂ ਦਿੰਦੇ ਰੇਲ ਗੱਡੀ ਤੇ?
ਉਹ ਆਂਹਦਾ, ਨਹੀਂ ਜੀ। ਆਂਹਦਾ, ਕਾਹਤੋਂ? ਆਂਹਦਾ, ਭੂਤਨੀ ਸਾਡੀ ਭਰਜਾਈ, ਤੇਜਾ ਸਿਉਂ ਸਾਡਾ ਭਾਈ, ਟੀਟੀ ਸਾਡਾ ਸਾਲਾ, ਸਾਨੂੰ ਕਿਹੜਾ ਪੁੱਛਣ ਵਾਲਾ। ਕਿਉਂ ਗੁਰਮੁਖੋ ਪਿਆਰਿਓ, ਅਸੀਂ ਇਹ ਦੇਸ਼ ਦੇ, ਇਹ ਭਾਰਤ ਦੇ ਵਾਸੀ ਹਾਂ ਤੇ ਸਾਡੇ ਭਾਰਤ ਦੇ ਉੱਤੇ ਹੀ ਇਹ ਗੱਡੀਆਂ ਚੱਲਦੀਆਂ।
ਬਾਬਾ ਜੀ, ਬੱਸ ਨੂੰ ਕੀ ਕਹਿੰਦੇ ਆ ਨਿਹੰਗ ਸਿੰਘ?
ਉਹਨੂੰ ਨੱਕ ਵੱਢੀ ਕਹਿੰਦੇ ਆ ਜੀ।
ਬੱਲੇ, ਨੱਕ ਵੱਢੀ।
ਨੱਕ ਵੱਢੀ।
ਵੇਖੋ ਸੰਗਤ ਜੀ, ਜਥੇਦਾਰ ਸਾਹਿਬ ਜਿਹੜੇ ਨਿਹੰਗਾਂ ਸਿੰਘਾਂ ਦੇ ਬੋਲੇ ਦੱਸਦੇ, ਕਹਿੰਦੇ ਵੀ ਬੱਸ ਨੂੰ ਨੱਕ ਵੱਢੀ। ਬਾਬਾ ਜੀ, ਨੱਕ ਵੱਢੀ ਕਿਉਂ ਕਹਿੰਦੇ ਆ?
ਇਹ ਜੀ ਉਹਦੇ ਅੱਗੇ ਗੁਰਮੁਖੋ ਸਾਫ਼ ਹੁੰਦਾ, ਜਿਵੇਂ ਕਿ ਬੰਦਾ ਮਿੱਡਾ ਹੁੰਦਾ, ਉਹਦਾ ਨੱਕ ਸਾਫ਼ ਕਰਕੇ ਉਹਨੂੰ ਤਾਂ ਹੀ ਕਹਿੰਦੇ ਨੱਕ ਵੱਢੀ। ਪਹਿਲਾਂ ਨਿਹੰਗ ਸਿੰਘ ਉੱਤੇ ਚੜ੍ਹਦੇ ਹੁੰਦੇ ਸੀ, ਇਹਦੇ ਨੱਕ ਵੱਢੀ ਦੇ ਛੱਤ ਦੇ ਉੱਤੇ ਬਹਿੰਦੇ ਹੁੰਦੇ ਸੀ 84 ਵੇਲੇ। ਉਹ ਜਦੋਂ ਉੱਤੇ ਬਹਿਣਾ ਤੇ ਦੂਜੇ ਨੇ ਕਹਿਣਾ, ਉਹ ਆ ਗਈ ਨੱਕ ਵੱਢੀ। ਇੱਕ ਨਿਹੰਗ ਸਿੰਘ ਨੇ, ਉਹਨੇ ਕਹਿਣਾ, ਓਏ ਆ ਗਈ, ਆ ਗਈ, ਆ ਗਈ, ਇਹ ਸੁਹਾਗਣ ਆ। ਦੂਜੇ ਨੇ ਕਹਿਣਾ, ਨਹੀਂ, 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 ਇਹ ਰੰਡੀ ਆ। ਉਹਨੇ ਕਹਿਣਾ, ਕਿਉਂ? ਇਹਦੇ ਤੇ ਨਿਹੰਗ ਸਿੰਘ ਸਵਾਰ ਹੀ ਕੋਈ ਨਹੀਂ ਛੱਤ ਦੇ ਉੱਤੇ, ਇਹ ਤਾਂ ਰੰਡੀ ਆ ਰਹੀ ਆ। ਗੁਰਮੁਖੋ ਪਿਆਰਿਓ, ਐਂ ਕਰਕੇ ਖਾਲਸੇ ਨੇ ਕਈ ਤਰ੍ਹਾਂ ਦੇ ਬੋਲ ਬਾਲੇ ਦਲ ਪੰਥ ਦੇ ਵਿੱਚ ਉਦੋਂ ਭੁਝੰਗੀ ਹੁੰਦਿਆਂ ਕਰਨੇ। ਇਸ ਤਰ੍ਹਾਂ ਕਰਕੇ ਜਿਹੜੇ ਇਹਦੇ ਬੋਲ ਬਾਲੇ ਆ, ਬੇਅੰਤ ਹਨ ਗੁਰੂ ਕੇ ਖਾਲਸੇ ਦੇ।
ਖਾਲਸਾ ਜੀ, ਜਿਸ ਤਰ੍ਹਾਂ ਜੰਗਾਂ ਯੁੱਧਾਂ ਦੇ ਵਿੱਚ ਨਿਹੰਗ ਸਿੰਘ ਜੰਗ ਲੜਦੇ ਆ, ਉਹਦੇ ਵਿੱਚ ਜਿਹੜੀਆਂ ਸ਼ੈਆਂ ਕੰਮ ਆਉਂਦੀਆਂ ਨੇ, ਉਹਦੇ ਵਿੱਚੋਂ ਸਾਨੂੰ ਕੋਈ ਜਿਹੜੇ ਦਰਸ਼ਕਾਂ ਨੂੰ ਜਾਂ ਜਿਹੜੇ ਸੰਗਤ ਸੁਣਦੀ ਹੈ, ਉਹਦੇ ਵਿੱਚੋਂ ਸੁਣਾਓ ਕੋਈ।
ਜੰਗ ਦੇ ਵਿੱਚ ਜੀ ਜੋ ਵੀ ਸਭ ਤੋਂ ਵੱਡੀ ਚਾਬੀ ਗੁਰੂ ਸਾਹਿਬ ਨੇ ਤਲਵਾਰ ਦਿੱਤੀ ਆ।
ਜੀ।
ਇਹ ਜਿਹੜੀ ਕਿਰਪਾਨ ਆ, ਇਹ ਕਿਰਪਾ ਕਰਦੀ ਹਰ ਇੱਕ ਦੇ ਉੱਤੇ ਤੇ ਆਨ ਤੇ ਸ਼ਾਨ ਨੂੰ ਤਾਜ਼ਾ ਰੱਖਦੀ ਤੇ ਤਿਆਰ ਬਰ ਤਿਆਰ ਰੱਖਦੀ ਆ।
ਜੀ।
ਇਹ ਕਿਰਪਾਨ ਹਰ ਇੱਕ ਨੂੰ ਧਾਰਨੀ ਕਰ ਚਾਹੀਦੀ ਆ। ਜਿਵੇਂ ਆਂਹਦੇ ਆ ਵੀ ਜਿਨ ਕਿਰਪਾਨ ਧਾਰੈਂ ਕੋਟ ਪਾਪ ਤਾਰੈਂ, ਕਿਰਪਾਨ ਧਾਰਨ ਦੇ ਨਾਲ ਹੀ ਕਰੋੜਾਂ ਪਾਪ ਜਿਹੜੇ ਬੰਦੇ ਦੇ ਉਤਰਦੇ ਆ ਤੇ ਕਿਸੇ ਦੇ ਵੀ ਉਹ ਤਾਰ ਸਕਦਾ।
ਜੀ।
ਗੁਰਮੁਖ, ਇਹ ਜਿਹੜਾ ਅਸਲੀ ਸਰੂਪ ਆ ਅਕਾਲ ਪੁਰਖ ਵਾਹਿਗੁਰੂ ਦਾ, ਸਰਬ ਲੋਹ, ਸਰਬ ਲੋਹ ਮਹਾਰਾਜ ਆ, ਇਹਦਾ ਵੀ ਦੁਨੀਆ ਤੇ ਪ੍ਰਕਾਸ਼ ਆ। ਸਰਬ ਲੋਹ ਤੇ ਹੀ ਲੰਗਰ ਤਿਆਰ ਹੁੰਦਾ ਵਾ, ਜਿਹੜੀ ਲੋਹ ਹੁੰਦੀ ਆ, ਸਰਬ ਲੋਹ ਤੇ ਲੰਗਰ ਤਿਆਰ, ਸਰਬ ਲੋਹ ਦੇ ਬਾਟਿਆਂ ਦੇ ਵਿੱਚ ਅੰਮ੍ਰਿਤ, ਸਰਬ ਲੋਹ ਦੇ ਵਿੱਚ ਹੀ ਸਿੰਘ ਜਲ ਪਾਣੀ ਛਕਦੇ। ਗੁਰਮੁਖੋ, ਜਿਹੜਾ ਸਰਬ ਲੋਹ ਆ, ਉਹ ਖਾਲਸੇ ਨੂੰ ਬਹੁਤ ਵੱਡਾ ਵਰਦਾਨ ਦਿੱਤਾ ਗੁਰੂ ਨੇ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਜਿਹੜਾ ਬਾਟੇ ਮਾਂਜਦਾ ਰਗੜ ਰਗੜ ਕੇ, ਜਿਹੜਾ ਬਰਤਨ ਸੋਧਦਾ, ਉਹ ਉਹਨਾਂ ਸਮਝ ਲੈ ਮੇਰੇ ਸਰੀਰ ਦਾ ਇਸ਼ਨਾਨ ਕਰਾ ਰਿਹਾ ਵਾ।
ਜੀ। ਜੀ।
ਕਿਉਂ? ਇਹ ਗੁਰੂ ਦੀ ਹੋਂਦ ਨੂੰ ਤਾਜ਼ਾ ਰੱਖਣਾ ਵਾ। ਅੱਜ ਵੀ ਸਾਡੇ ਕੋਲੇ ਕੋਈ ਇੱਕ ਦਿਨ ਸਿੰਘ ਆਇਆ ਕੋਈ, ਬਾਬਾ ਜੀ ਦੱਸੋ। ਅਸੀਂ ਕਿਹਾ ਵੀ ਸਾਨੂੰ ਗੁਰਮੁਖਾ ਪਿਆਰਿਆ ਕੋਈ ਸਰਬ ਲੋਹ ਦੇ ਬਰਤਨ ਲਿਆ ਦੇ। ਉਹਨੇ ਵਾਹਵਾ ਕਾਫੀ ਬਰਤਨ ਸਾਨੂੰ ਲਿਆ ਦਿੱਤੇ। ਉਹਦੇ ਵਿੱਚ ਜਦੋਂ ਵੇਖੀਦਾ ਲੰਗਰ ਤਿਆਰ ਹੁੰਦਾ, ਕੋਈ ਆਨੰਦ ਹੀ ਵੱਖਰਾ। ਗੁਰਮੁਖੋ ਪਿਆਰਿਓ, ਸਰਬ ਲੋਹ ਦੇ ਵਿੱਚ ਦਾਲਾਂ ਤਿਆਰ ਹੋਣੀਆਂ, ਉਹ ਇੱਕ ਪ੍ਰਸਾਦ ਬਣ ਜਾਂਦਾ, ਉਹ ਇੱਕ ਦਵਾਈ ਬਣ ਜਾਂਦੀ ਜਿਹੜੀ ਸਰਬ ਲੋਹ ਦੇ ਵਿੱਚ ਤਿਆਰ ਹੁੰਦੀ। ਸਰਬ ਲੋਹ ਦੇ ਵਿੱਚ ਜਿਹੜੀਆਂ ਸ਼ਰਦਾਈਆਂ ਛਕਦੇ ਹੋ, ਉਹਦੇ ਨਾਲ ਤੁਹਾਡੀਆਂ ਅਨੇਕਾਂ ਬਿਮਾਰੀਆਂ ਗੁਰਮੁਖੋ ਦੂਰ ਹੁੰਦੀਆਂ ਸਰੀਰ।
ਸੋ ਦੋਸਤੋ, ਸਾਡੇ ਨਾਲ ਬਾਬਾ ਜਥੇਦਾਰ ਪ੍ਰਗਟ ਸਿੰਘ ਹੈਗੇ ਸੀਗੇ, ਜਿਹੜੇ ਜਥੇਬੰਦੀ ਧੱਕੜ ਸਿੰਘ ਵੱਜਦੀ ਹੈ, ਬਾਬਾ ਧੱਕੜ ਸਿੰਘ। ਸੋ ਇਹਨਾਂ ਨੇ ਬੋਲ ਬਾਲੇ ਨਿਹੰਗਾਂ ਸਿੰਘਾਂ ਦੇ ਸੁਣਵਾਏ ਨੇ ਵੀ ਕਿਸ ਤਰ੍ਹਾਂ ਭੂਤਨੀ ਕਿਹਨੂੰ ਕਹਿੰਦੇ ਆ, ਤੇ ਹੋਰ ਵੀ ਬੜੀ ਗੱਲ ਦੱਸੀ, ਜਿਵੇਂ ਦੁੱਧ ਨੂੰ ਸਮੁੰਦਰ ਕਹਿੰਦੇ ਆ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ, ਮੇਰੇ ਨਾਲ ਸੀਗੀਆਂ ਲਾਡਲੀਆਂ ਫੌਜਾਂ, ਨਿੱਕੀਆਂ ਨਿੱਕੀਆਂ ਖਲੋਤੀਆਂ ਨੇ ਵੇਖੋ ਸਾਹਮਣੇ ਤੁਹਾਡੇ, ਤੇ ਬਾਬਾ ਜਹੇਦਾਰ ਬਾਬਾ ਪ੍ਰਗਟ ਸਿੰਘ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੇ ਜਾਂ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਰੇ ਜਾਵੇ ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਨੂੰ ਪਾਵੇ ਅਕਾਲ।